ਨੂੰਹਾਂ ਧੀਆਂ ਦੇ ਦਿਲਾਂ ਦੀਆਂ ਰੀਝਾਂ ਦਾ ਸਾਉਣ ਦਾ ਹੁੰਗਾਰਾ ਮੇਲਾ ਪੁਰਾਤਨ ਵਿਰਸੇ ਨੂੰ ਸੰਭਾਲਣ ਨਾਲ ਜੋੜਨ ਲਈ ਅਹਿਮ ਉਪਰਾਲਾ। ਅਮਨਪ੍ਰੀਤ ਕੌਰ ਰੋਇਲ ਪੰਜਾਬਣ ਦੋ ਹਜ਼ਾਰ ਵੀਹ ਖਿਤਾਬ ਜੇਤੂ। ਨੂੰਹ ਧੀਆਂ ਦੇ ਦਿਲਾਂ ਦੀ ਰੀਝਾਂ ਤੀਆਂ ਸਾਉਣ ਦਾ ਹੁੰਗਾਰਾ ਪੀਂਘਾਂ ਦੇ ਹੁਲਾਰੇ ਨਾਲ ਤੀਆਂ ਦਾ ਤਿਉਹਾਰ ਸਥਾਨਕ ਚਾਵਲਾ ਰੈਸਟੋਰੈਂਟ ਵਿੱਚ ਸ਼ਾਨੋ ਸ਼ੌਕਤ ਨਾਲ ਸੰਪੰਨ ਹੋਇਆ। ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਮੈਡਮ ਅਮਨਪ੍ਰੀਤ ਕੌਰ ਰਾਇਲ ਪੰਜਾਬਣ ਵਿਸ਼ੇਸ਼ ਤੌਰ ਸ਼ਾਮਿਲ ਹੋਏ। ਇਸ ਦਿਨ ਸਾਉਣ ਦੇ ਹੁੰਗਾਰੇ ਮੇਲੇ ਵਿੱਚ ਖਿੱਚ ਦਾ ਕੇਂਦਰ ਅਲੋਪ ਹੋ ਚੁੱਕੇ ਪੰਜਾਬ ਦੇ ਵਿਰਸੇ ਨੂੰ ਤਾਜ਼ਾ ਕੀਤਾ ਗਿਆ ਹੈ। ਇਸ ਵਿੱਚ ਵਿਸ਼ੇਸ਼ ਤੌਰ ਤੇ ਨੰਨੀਆਂ ਮੁੰਨੀਆਂ ਕੁੜੀਆਂ ਨੂੰ ਪੁਰਾਤਨ ਵਿਰਸੇ ਦੀ ਜਾਣਕਾਰੀ ਦੇਣ ਲਈ ਮੈਡਮ ਮੋਨਿਕਾ ਅਤੇ ਸਿਮਰਪਾਲ ਦੀ ਅਗਵਾਈ ਵੱਲੋਂ ਵਿਸ਼ੇਸ਼ ਉਪਰਾਲਾ ਕਰਦਿਆਂ ਬਾਲੜੀਆਂ ਨੂੰ ਪੰਜਾਬੀ ਵਿਰਸੇ ਸੰਬੰਧੀ ਮੁਕਾਬਲੇ ਕਰਵਾਏ ਗਏ। ਇਸ ਮੌਕੇ ਤੇ ਛੋਟੇ ਬੱਚਿਆਂ ਨੇ ਵੀ ਗਿੱਧਾ ਤੇ ਡਾਂਸ ਕੀਤਾ ਅਤੇ ਦਿਲ ਖਿੱਚਵੇਂ ਇਨਾਮ ਦਿੱਤੇ ਗਏ। ਉਨ੍ਹਾਂ ਕਿਹਾ ਕਿ ਇਸ ਸੱਭਿਆਚਾਰਕ ਪ੍ਰੋਗਰਾਮ ਇਸ ਲਈ ਕਰਵਾਇਆ ਜਾਂਦਾ ਹੈ ਤਾਂ ਜੋ ਅਲੋਪ ਹੁੰਦੀ ਜਾ ਰਹੀ ਸਾਡੀ ਵਿਰਾਸਤ ਅਤੇ ਪੁਰਾਤਨ ਕਲਾ ਨੂੰ ਤਾਜ਼ਾ ਰੱਖਿਆ ਜਾ ਸਕੇ। ਉਨ੍ਹਾਂ ਦੱਸਿਆ ਕਿ ਤੀਜ ਦੀ ਮਹੱਤਤਾ ਬਾਰੇ ਵਿਸਥਾਰ ਜਾਣਕਾਰੀ ਦਿੱਤੀ ਗਈ, ਜਿੱਥੇ ਹਰ ਉਮਰ ਦੀ ਔਰਤ ਨੇ ਇਸ ਸਾਉਣ ਦੇ ਹੁਲਾਰੇ ਵਿੱਚ ਨੱਚ ਟੱਪ ਕੇ ਭਰਪੂਰ ਮਨੋਰੰਜਨ ਕੀਤਾ। ਪੱਤਰਕਾਰ ਅਮਿਤ ਜਿੰਦਲ, ਬੁਢਲਾਡਾ ਦੀ ਰਿਪੋਰਟ।
ਅਮਨਪ੍ਰੀਤ ਕੌਰ, ਤੁਸੀਂ ਅੱਜ ਤੀਆਂ ਦੇ ਤਿਉਹਾਰ ਵਿੱਚ ਬਤੌਰ ਮੁੱਖ ਮਹਿਮਾਨ ਸ਼ਾਮਲ ਹੋ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਅੱਜ ਦਾ ਜਿਹੜਾ ਤਿਉਹਾਰ ਹੈ?
ਸਭ ਤੋਂ ਪਹਿਲਾਂ ਤਾਂ ਕਹਿੰਦੇ ਹੁੰਦੇ ਆ, ਜਿਸ ਘਰ ਧੀਆਂ ਤੇ ਉਸ ਘਰ ਤੀਆਂ। ਸਭ ਤੋਂ ਪਹਿਲਾਂ ਮੁਬਾਰਕਬਾਦ ਹੈ ਮੇਰੀ ਭੈਣ ਹਰਸਿਮਰ ਤੇ ਮੋਨਿਕਾ ਮਹਿਤਾ ਜੀ ਨੂੰ ਕਿ ਉਹਨਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਰਚਿਆ, ਕਿਉਂਕਿ ਐਸਾ ਸਮਾਂ ਇੱਕ ਸਾਉਣ ਦਾ ਮਹੀਨਾ ਹੀ ਹੈ ਜਦੋਂ ਧੀਆਂ ਧਿਆਣੀਆਂ ਤੇ ਨੂੰਹਾਂ ਰਾਣੀਆਂ ਨੇ ਜਿਹੜੀਆਂ ਇੱਕ ਥਾਂ ਤੇ ਇਕੱਠੀਆਂ ਹੁੰਦੀਆਂ ਨੇ ਤੇ ਆਪਣੇ ਮਨ ਦੇ ਵਲਵਲਿਆਂ ਨੂੰ ਜਿਹੜਾ ਇੱਕ ਦੂਜੇ ਦੇ ਨਾਲ ਸਾਂਝੀਆਂ ਕਰਦੀਆਂ ਨੇ, ਕਿਉਂਕਿ ਸਾਡੀ ਲਾਈਫ ਇੰਨੀ ਜ਼ਿਆਦਾ ਭੱਜ ਦੌੜ ਦੇ ਵਿੱਚ ਹੋ ਗਈ, ਸਾਡੇ ਕੋਲੇ ਸਮਾਂ ਹੀ ਨਹੀਂ। ਖਾਸ ਕਰਕੇ ਔਰਤ ਕੋਲੇ ਆਪਣੇ ਲਈ ਸਮਾਂ ਨਹੀਂ, ਕਿਉਂਕਿ ਉਹ ਬੱਚਿਆਂ ਨੂੰ ਸਮਾਂ ਦਿੰਦੀ ਹੈ, ਆਪਣੇ ਪਰਿਵਾਰ ਨੂੰ ਸਮਾਂ ਦਿੰਦੀ ਹੈ, ਸਮਾਜ ਦੇ ਲਈ ਵੀ ਬਹੁਤ ਕੰਮ ਕਰਦੀ, ਪਰ ਆਪਣੇ ਲਈ, ਆਪਣੇ ਮਨ ਦੇ ਭਾਵਾਂ ਨੂੰ ਵਿਅਕਤ ਕਰਨ ਦੇ ਲਈ ਉਹਦੇ ਕੋਲ ਸਮਾਂ ਨਹੀਂ ਹੁੰਦਾ। ਸੋ ਮੈਂ ਤਾਂ ਬਹੁਤ ਖੁਸ਼ ਹਾਂ ਅੱਜ ਕਿ ਮੈਨੂੰ ਬੁਢਲਾਡੇ 'ਚ ਮੈਂ ਮੈਂ ਬੁਢਲਾਡੇ ਦੀ ਧੀ ਆ ਤੇ ਮੈਨੂੰ ਇੱਥੇ ਇੰਨਾ ਜ਼ਿਆਦਾ ਮਾਣ ਮਿਲਿਆ। ਬਾਹਰ ਭਾਵੇਂ ਕਿੰਨਾ ਮਰਜ਼ੀ ਮਾਣ ਮਿਲਦਾ ਹੋਵੇ, ਪਰ ਜਦੋਂ ਤੁਹਾਡੇ ਪੇਕੇ ਘਰ ਦੇ ਵਿੱਚ ਉਸ ਧੀ ਨੂੰ ਮਾਣ ਮਿਲਦਾ ਨਾ, ਜਿਵੇਂ ਸੰਧਾਰੇ ਦੀ ਗੱਲ ਅਹ, ਹੁੰਦੀ ਹੈ, ਆਪਣੇ ਸੰਧਾਰਾ ਮਿਲਦਾ ਹੈ, ਤਾਂ ਜਦੋਂ ਪੇਕੇ ਘਰ ਧੀਆਂ ਨੂੰ ਬੁਲਾਇਆ ਜਾਂਦਾ ਨਾ, ਉਹ ਬਹੁਤ ਖੁਸ਼ੀ ਹੁੰਦੀ ਤੇ ਉਹ ਬਿਆਨ ਨਹੀਂ ਕਰ ਸਕਦੇ। ਤੇ ਮੈਂ ਅੱਜ ਬਹੁਤ ਜ਼ਿਆਦਾ ਖੁਸ਼ ਹਾਂ ਤੇ ਇਹ ਭੈਣ ਹੋਰਾਂ ਨੂੰ ਬਹੁਤ ਜ਼ਿਆਦਾ ਵਧਾਈ ਹੈ।
ਹਾਂਜੀ।
ਹਾਂਜੀ।
ਤੁਸੀਂ ਅੱਜ ਦੇ ਜਿਹੜਾ ਤਿਉਹਾਰ ਮਨਾ ਰਹੇ ਹੋ, ਕਿਵੇਂ ਦੇਖਦੇ ਹੋ ਇਸ ਤਿਉਹਾਰ?
ਇਹ ਤਿਉਹਾਰ ਜੀ, ਜਿਸ ਤਰ੍ਹਾਂ ਜਿੱਦਾਂ ਕਿ ਮੈਡਮ ਨੇ ਦੱਸਿਆ, ਅਮਨਪ੍ਰੀਤ ਜੀ ਨੇ, ਜਿਸ ਘਰ ਧੀਆਂ ਉਸ ਘਰ ਤੀਆਂ। ਤੀਆਂ ਦਾ ਤਿਉਹਾਰ ਸਾਡੇ ਸਾਰਿਆਂ ਲਈ ਬਹੁਤ ਖੁਸ਼ੀਆਂ ਭਰਿਆ ਹੁੰਦਾ ਹੈ, ਖਾਸ ਕਰਕੇ ਵਿਆਹੀਆਂ ਹੋਈਆਂ ਔਰਤਾਂ ਲਈ, ਜਿਹੜੀਆਂ ਕੁੜੀਆਂ ਆਪਣੇ ਮਨ ਦੀਆਂ ਭਾਵਨਾਵਾਂ ਇਕੱਠੀਆਂ ਹੋ ਕੇ ਵਿਅਕਤ ਕਰਦੀਆਂ ਨੇ, ਇੱਕ ਦੂਜੇ ਨਾਲ ਆਪਣੇ ਵਲਵਲੇ ਆ ਜਿਹੜੇ ਮਨਾਂ ਦੇ ਸਾਂਝੇ ਕਰਦੀਆਂ ਨੇ। ਬਹੁਤ ਹੀ ਵਧੀਆ ਤਿਉਹਾਰ ਹੈ। ਹੁਣ ਇਹ ਸ਼ਹਿਰਾਂ 'ਚ ਵੀ ਵਧੀਆ ਮਨਾਉਣ ਲੱਗ ਗਏ। ਇੱਕ ਵਾਰੀ ਤਾਂ ਇਹ ਤਿਉਹਾਰ ਹੈ ਜਿਹੜਾ ਅਲੋਪ ਹੀ ਹੋ ਗਿਆ ਸੀ। ਲੋਕ ਮੈਨੂੰ ਤਾਂ ਐਵੇਂ ਲੱਗਦਾ ਸੀ ਵੀ ਭੁੱਲ ਹੀ ਗਏ ਸੀਗੇ ਵੀ ਤੀਆਂ ਵੀ ਹੁੰਦੀਆਂ ਨੇ। ਹੁਣ ਆਪਣੀ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਆ, ਉਹਨਾਂ ਨੂੰ ਵੀ ਪਤਾ ਲੱਗੇਗਾ ਵੀ ਪਿੰਡਾਂ ਦੇ ਵਿੱਚ ਤੀਆਂ ਦਾ ਤਿਉਹਾਰ ਹੈ ਜਿਹੜਾ ਉਹ ਕਿਵੇਂ ਮਨਾਇਆ ਜਾਂਦਾ ਸੀ, ਕੀ ਕਰਦੇ ਅਹ, ਸੀਗੇ ਆਪਾਂ। ਤੀਆਂ ਦਾ ਤਿਉਹਾਰ ਹੈ ਜਿਹੜਾ ਬਹੁਤ ਹੀ ਵਧੀਆ ਤਰੀਕੇ ਨਾਲ, ਮੈਨੂੰ ਲੱਗਦਾ ਹੋਰ ਵੀ ਵਧੀਆ ਤਰੀਕੇ ਨਾਲ ਮਨਾਇਆ ਜਾ ਸਕਦਾ ਹੈ। ਥੋੜਾ ਜਿਹਾ ਹੰਭਲਾ ਮਾਰਨ ਦੀ ਲੋੜ ਹੈ। ਮੈਨੂੰ ਬਹੁਤ ਖੁਸ਼ੀ ਹੋਈ ਇੱਥੇ ਤੀਆਂ ਦੇ ਤਿਉਹਾਰ ਤੇ ਆ ਕੇ, ਬਹੁਤ ਜ਼ਿਆਦਾ। ਧੰਨਵਾਦ।
ਕਰਾਇਆ ਗਿਆ, ਤੁਸੀਂ ਕੀ
ਹਾਂਜੀ, ਅੱਜ ਅਸੀਂ ਤੀਆਂ ਦੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਰਹੇ ਹਾਂ। ਤੀਆਂ ਜਿਹੜਾ ਸਾਡੇ ਸੱਭਿਆਚਾਰ ਦਾ ਜਿਹੜਾ ਅਨਿੱਖੜਵਾਂ ਅੰਗ ਨੇ। ਜਿਵੇਂ ਕਿ ਆਪਾਂ ਕਹਿੰਦੇ ਹਾਂ ਕਿ ਸਾਡਾ ਸਮਾਜ ਮਾਡਰਨ ਹੁੰਦਾ ਜਾ ਰਿਹਾ ਦਿਨੋ ਦਿਨ, ਪਰ ਇਹ ਜਿਹੜੇ ਅੱਜ ਆਪਾਂ ਤਿਉਹਾਰ ਮਨਾ ਰਹੇ ਹਾਂ, ਇਸ ਤਰ੍ਹਾਂ ਇਕੱਠੇ ਹੋ ਕੇ ਸਾਰੀਆਂ ਮੁਟਿਆਰਾਂ ਗਿੱਧੇ ਪਾ ਰਹੀਆਂ, ਬੋਲੀਆਂ ਪਾ ਰਹੀਆਂ, ਜਿਹਦੇ ਨਾਲ ਸਾਡੇ ਸਮਾਜ ਦਾ ਜਿਹੜਾ ਕਿ ਉਹ ਡਿਵੈਲਪਮੈਂਟ ਹੀ ਹੋਣੀ। ਅੱਗੇ ਆਪਾਂ ਕਹਿੰਦੇ ਹਾਂ ਕਿ ਸਮਾਜ ਦੀ ਜਿਹੜੀ ਨਿਘਾਰ ਵੱਲ ਜਾ ਰਿਹਾ, ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾ ਰਹੇ ਨੇ, ਇਸ ਤਰ੍ਹਾਂ ਦੇ ਗਾਣੇ ਜਿਹੜੇ ਕਿ ਲੱਚਰਤਾ ਵੱਲ ਵੱਧਦੇ ਜਾ ਰਹੇ ਨੇ, ਉਹਨਾਂ ਸਭ ਦੇ ਉੱਪਰ ਇਹ ਚੀਜ਼ ਭਾਰੀ ਪੈ ਰਹੀ ਹੈ ਕਿ ਅੱਜ ਅਸੀਂ ਇਹ ਸੱਭਿਆਚਾਰਕ ਪ੍ਰੋਗਰਾਮ ਹੈ ਜਿਹੜਾ ਤੀਜ ਦਾ, ਉਹ ਇੱਥੇ ਇਕੱਠੇ ਹੋ ਕੇ ਸਾਰੀਆਂ ਮੁਟਿਆਰਾਂ ਮਨਾ ਰਹੀਆਂ।